ਅੱਜ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਆਲ ਕੇਡਰ ਪੈਨਸ਼ਨਰਜ਼ ਐਸੋਸੀਏਸ਼ਨ ਸਬਅਰਬਨ ਸਰਕਲ ਦੀ ਮਹੀਨਾਵਾਰ ਮੀਟਿੰਗ ਸਟੇਟ ਆਗੂ ਜੇਪੀ ਸਿੰਘ ਔਲਖ, ਜਤਿੰਦਰ ਸਿੰਘ ਲਖਨਪਾਲ, ਹਰਭਜਨ ਸਿੰਘ ਝੰਜੋਟੀ, ਰਤਨ ਸਿੰਘ ਘਈ, ਪ੍ਰਮੋਦ ਕੁਮਾਰ ਆਦਿ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਸਾਰਿਆਂ ਹੀ ਇੱਕ ਸੁਰ ਵਿੱਚ ਭਾਰਤੀ ਫੌਜ ਨੂੰ, ਉਸ ਦੀ ਬਹਾਦਰੀ ਨੂੰ ਸਲੂਟ ਕੀਤਾ ਅਤੇ ਸੀਜ਼ ਫਾਇਰ ਦੀ ਵਧਾਈ ਵੀ ਦਿੱਤੀ। ਮੀਟਿੰਗ ਵਿੱਚ ਬੁਲਾਰਿਆਂ ਨੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਪੈਨਸ਼ਨ ਦਾ ਸਾਰਾ ਬਕਾਇਆ ਉਹਨਾਂ ਨੂੰ ਦਿੱਤਾ ਜਾਵੇ ਅਤੇ ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਸਿਆਸੀ ਡਰਾਮੇਬਾਜ਼ੀ ਕਰਨ ਦੀ ਬਜਾਏ ਸੰਸਦ ਵਿੱਚ ਅਤੇ ਕੇਂਦਰ ਸਰਕਾਰ ਕੋਲ ਜ਼ੋਰਦਾਰ ਤਰੀਕੇ ਨਾਲ ਉਠਾਇਆ ਜਾਵੇ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਅੰਮ੍ਰਿਤਸਰ ਤੋਂ ਖਾਸ ਰਿਪੋਰਟ।
ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕੀ ਮੁੱਖ ਮੰਗ?
ਹਾਂ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹ ਸਾਡੀ ਆਲ ਕੇਡਰ ਪੈਨਸ਼ਨਰ ਐਸੋਸੀਏਸ਼ਨ, ਜੋ ਇੱਕ ਜਥੇਬੰਦੀ ਹੈ ਰਜਿਸਟਰਡ, ਉਹਦੀ ਸਰਕਲ ਬਾਡੀ ਸੀ, ਉਹ ਵੈਸਟ ਡਿਵੀਜ਼ਨ ਦੇ ਵਿੱਚ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਸਾਡੀਆਂ ਬਹੁਤ ਪੁਰਾਣੀਆਂ ਮੰਗਾਂ ਨੇ, ਜਿਹੜੀ ਲੰਕਾ ਅਵਸਥਾ ਦੇ ਵਿੱਚ ਅਸੀਂ ਬਾਰ-ਬਾਰ ਜਿਹੜੇ ਆ ਪੰਜਾਬ ਗਵਰਨਮੈਂਟ ਨੂੰ ਪਲੱਸ ਮੁੱਖ ਮੰਤਰੀ ਨੂੰ ਲੈਟਰ ਵੀ ਲਿਖਦੇ ਰਹੇ ਆ ਆਪਣੀਆਂ ਮੰਗਾਂ ਸੰਬੰਧੀ। ਔਰ ਜੋ ਛੇਵਾਂ ਪੇ ਕਮਿਸ਼ਨ ਆ, ਉਹ ਆਪਣੇ ਉਹਦੇ ਵਿੱਚ ਜੋ ਸਾਡੀਆਂ ਡਿਮਾਂਡ ਸੀ, ਉਹਨੂੰ ਲਾਗੂ ਕਰਨ ਹਿੱਤ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਔਰ ਉਹਦੇ ਵਿੱਚ ਸਾਡੇ ਏਰੀਅਰ ਸੀ ਜਿਹੜੇ ਕਿ ਸੋਲਾਂ ਤੋਂ ਲੈ ਕੇ ਬਕਾਇਆ ਚੱਲ ਰਹੇ ਨੇ, ਅਸੀਂ ਉਹਨਾਂ ਦੇ ਬਾਰੇ ਜਦੋਜਹਿਦ ਕਰ ਰਹੇ ਹਾਂ, ਲੇਕਿਨ ਇਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ। ਸੋ ਮਜਬੂਰਨ ਸਾਨੂੰ ਕੋਈ ਅਗਲਾ ਐਸਾ ਕਦਮ ਚੁੱਕਣਾ ਪਵੇਗਾ, ਕਿਉਂਕਿ ਜਿਹੜੀਆਂ ਇਹਨਾਂ ਨੇ ਆਪਣੇ ਜਦੋਂ ਆਏ ਸੀ ਸੱਤਾ ਦੇ ਵਿੱਚ, ਇਹਨਾਂ ਨੇ ਕਿਹਾ ਸੀ ਕਿ ਅਸੀਂ ਕਿਸੇ ਵੀ ਜਥੇਬੰਦੀ ਨੂੰ ਧਰਨੇ ਨਹੀਂ ਲੱਗਣ ਦੇਵਾਂਗੇ, ਲੇਕਿਨ ਕੀ ਕਿਸਾਨ, ਕੀ ਮਹਿਲਾ ਕਮਿਸ਼ਨ, ਕੀ ਮਤਲਬ ਦੂਸਰੇ ਜਥੇਬੰਦੀਆਂ ਜਿਹੜੀਆਂ ਨੇ, ਟੀਚਰ ਜਥੇਬੰਦੀਆਂ ਸਾਰੀਆਂ ਰੁਲ ਰਹੀਆਂ ਨੇ, ਉਹਨਾਂ ਦੀਆਂ ਜਿਹੜੀਆਂ ਚੁੰਨੀਆਂ ਲੱਥ ਰਹੀਆਂ ਨੇ, ਉਹਨਾਂ ਦੀਆਂ ਪੱਗਾਂ ਲੱਥ ਰਹੀਆਂ ਨੇ। ਕਿਸਾਨਾਂ ਨੂੰ ਇਹ ਮਤਲਬ ਉੱਥੋਂ ਫੜ ਕੇ ਗੱਡੀਆਂ ਦੇ ਵਿੱਚ ਬੰਦ ਕਰਕੇ ਉਹਨਾਂ ਦੇ ਐਕਸ਼ਨ ਜਿਹੜੇ ਆ, ਇਹ ਉਹਨਾਂ ਨੂੰ ਖੁਰਦ-ਬੁਰਦ ਕਰਨਾ ਚਾਹੁੰਦੇ ਨੇ। ਸੋ ਅਗਲੀ ਵਾਰ ਅਸੀਂ ਹੁਣ ਵੀ ਕਹਿ ਰਹੇ ਹਾਂ ਵੀ ਅਗਲੀ ਵਾਰ ਇਹਨਾਂ ਨੂੰ ਅਸੀਂ ਬਿਲਕੁਲ ਵੋਟਾਂ ਦਾ ਬਾਈਕਾਟ ਕਰਾਂਗੇ। ਇਹਨਾਂ ਨੂੰ ਜਿਹੜੀਆਂ ਸਿਰਫ ਜਿਹੜੀਆਂ ਕਹਿੰਦੇ ਸਾਨੂੰ ਚੁਰਾਨਵੇਂ ਸੀਟਾਂ ਆ ਗਈਆਂ, ਅਸੀਂ ਇਹਨਾਂ ਨੂੰ ਚਾਰ ਤੱਕ ਹੀ ਸੀਮਿਤ ਰੱਖਾਂਗੇ।
ਅੱਜ ਤੁਹਾਡੇ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਹੈ।
ਮੰਗ ਪੱਤਰ ਅਸੀਂ ਆਪਣਾ ਇਸ ਨਿਗਰਾਨ ਇੰਜੀਨੀਅਰ, ਡਿਪਟੀ ਨਿਗਰਾਨ ਇੰਜੀਨੀਅਰ ਸਾਡੇ ਜਿਹੜੇ ਨੇ ਹਰਜੀਤ ਸਿੰਘ ਜੀ, ਉਹਨਾਂ ਨੂੰ ਅਸੀਂ ਦਿੱਤਾ ਤਾਂ ਕਿ ਉਹ ਆਪਣੀ ਸਿਫਾਰਸ਼ਾਂ ਹਿੱਤ ਸਾਡਾ through proper channel S C chief ਤੋਂ ਹੁੰਦਾ ਹੋਇਆ ਮਤਲਬ ਪੰਜਾਬ ਗਵਰਨਮੈਂਟ ਨੂੰ ਜਾਵੇ, ਜਿਹਦੇ ਵਿੱਚ ਅਸੀਂ ਸਾਰੀਆਂ ਜਿਹੜੀਆਂ ਡਿਮਾਂਡਸ ਉਹ ਸਾਰੀਆਂ ਵਿੱਚ ਉਹਦੇ ਸ਼ਿਰਕਤ ਕੀਤੀਆਂ ਨੇ ਔਰ ਅਸੀਂ ਤੁਹਾਨੂੰ ਵੀ ਆਪਣਾ ਇੱਕ ਕਾਪੀ ਜਿਹੜੀ ਆ ਉਹਦੀ ਦਵਾਂਗੇ ਔਰ ਉਸੇ ਹਿਸਾਬ ਦੇ ਨਾਲ ਤੁਸੀਂ ਸਾਡੀ ਜਿਹੜੀ ਪਲੀਜ਼ ਅੱਗੇ ਜਿਹੜੀ ਫਾਰਵਰਡ ਕਰਿਓ। Thank you, thanks for all.
ਅੱਜ ਮੈਂ ਜਤਿੰਦਰ ਲਖਨਪਾਲ, ਅੱਜ ਆਲ ਕੇਡਰ ਪੈਨਸ਼ਨਰ ਐਸੋਸੀਏਸ਼ਨ ਦੀ ਸਰਕਲ ਦੀ ਮੀਟਿੰਗ ਜਿਹੜੀ ਹੈ ਵੈਸਟ ਡਿਵੀਜ਼ਨ ਵਿੱਚ ਰੱਖੀ ਗਈ ਸੀ, ਜਿਹਦੇ ਵਿੱਚ ਵਧੀਕ ਨਿਗਰਾਨ ਇੰਜੀਨੀਅਰ ਸਰਦਾਰ ਹਰਜੀਤ ਸਿੰਘ ਜੀ ਨੇ ਸਪੈਸ਼ਲ ਤੌਰ ਤੇ, ਉਚੇਚੇ ਤੌਰ ਤੇ ਪੈਨਸ਼ਨਰਾਂ ਨੂੰ ਸੱਦਿਆ ਔਰ ਉਹਨਾਂ ਦੇ ਜੋ ਪੈਂਡਿੰਗਸ ਏਰੀਅਰਸ ਨੇ, ਜੋ ਉਹਨਾਂ ਦਾ ਪੈਂਡਿੰਗ ਬਕਾਇਆ, ਜੋ ਉਹਨਾਂ ਦੀਆਂ ਮੁਸ਼ਕਲਾਂ, ਜੋ ਉਹਨਾਂ ਦੀਆਂ ਡਿਮਾਂਡ ਸੀ, ਉਹਨਾਂ ਨੂੰ ਬੜੇ ਹੀ ਅੱਛੇ ਤਰੀਕੇ ਦੇ ਨਾਲ ਜਿਹੜਾ ਡੀਲ ਕੀਤਾ ਔਰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਪੈਨਸ਼ਨਰਾਂ ਦੀ ਜਿਹੜੀ ਹੈ ਹਰ ਮੁਸ਼ਕਲ ਨੂੰ ਉਹ ਬਖੂਬੀ ਨਿਭਾਉਣਗੇ, ਉਹਨਾਂ ਦੇ ਪੂਰੇ ਹੱਕ ਜੋ ਬਣਦੇ ਉਹ ਉਹਨਾਂ ਨੂੰ ਦਿੱਤੇ ਜਾਣਗੇ। ਇਸ ਦੇ ਨਾਲ ਹੀ ਸਮੂਹ ਪੈਨਸ਼ਨ ਕਰਮਚਾਰੀਆਂ ਨੇ ਅੱਜ ਹਿੰਦੁਸਤਾਨ ਦੀ ਫੌਜ ਦਾ ਨੂੰ ਸਲੂਟ ਕੀਤਾ ਹੈ ਔਰ ਜੋ ਜੋ ਰੋਲ ਅੱਜ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਦੇ ਵਿੱਚ ਭਾਰਤੀ ਫੌਜ ਦਾ, ਸਾਇੰਸਦਾਨਾਂ ਦਾ ਜੋ ਉਹਨਾਂ ਨੇ ਕਮਾਲ ਦਿਖਾਇਆ ਹੈ, ਸਾਰੀ ਦੁਨੀਆ ਜਿਹੜੀ ਹੈ ਉਹ ਹਿੰਦੁਸਤਾਨ ਦੀ ਫੌਜ ਦੀ ਕਾਇਲ ਹੋ ਗਈ ਹੈ। ਅਸੀਂ ਸਮੂਹ ਪੈਨਸ਼ਨਰ ਸਾਥੀ ਆਪਣੀ ਭਾਰਤੀ ਫੌਜ ਨੂੰ ਸਲੂਟ ਕਰਦੇ ਹਾਂ ਔਰ ਧੰਨਵਾਦ ਕਹਿੰਦੇ ਹਾਂ ਵੀ ਇਹੋ ਜਿਹੇ ਔਖੇ ਘੜੀ ਦੇ ਵਿੱਚ ਸਾਡੇ ਅੱਗੇ ਲੱਗ ਕੇ ਉਹ ਉਹਨਾਂ ਨੇ ਦੁਸ਼ਮਣਾਂ ਦਾ ਮੁਕਾਬਲਾ ਕੀਤਾ, ਦੁਸ਼ਮਣਾਂ ਦੇ ਜਿਹੜੀ ਹੈ ਜਿਹੜੇ ਅੱਡੇ ਸੀ ਆਤੰਕਵਾਦੀਆਂ ਦੇ, ਉਹਨਾਂ ਨੂੰ ਢਹਿ ਢੇਰੀ ਕੀਤਾ। ਸੋ ਸਾਰਿਆਂ ਨੇ, ਪੈਨਸ਼ਨਰਾਂ ਨੇ ਅੱਜ ਸਰਕਾਰ ਦਾ ਤੇ ਪੈਨ ਫੌਜ ਦਾ ਤੇ ਸਾਇੰਸਦਾਨਾਂ ਦਾ ਇੱਥੇ ਬਹੁਤ ਹੀ ਧੰਨਵਾਦ ਕੀਤਾ ਹੈ ਔਰ ਮਿਲ ਕੇ ਪੰਜਾਬ ਸਰਕਾਰ ਨੂੰ ਇੱਕ ਵਾਰਨਿੰਗ ਦਿੱਤੀ ਹੈ ਵੀ ਜੋ ਰਵੱਈਆ ਅੱਜ ਉਹ ਪੰਜਾਬ ਸਰਕਾਰ ਮੁਲਾਜ਼ਮਾਂ ਪ੍ਰਤੀ, ਪੈਨਸ਼ਨਾਂ ਪ੍ਰਤੀ ਦਿਖਾ ਰਹੀ ਹੈ, ਧਰਨਿਆਂ ਨੂੰ ਕੁਚਲਿਆ ਜਾ ਰਿਹਾ, ਕਿਸਾਨਾਂ ਨੂੰ ਜਿਹੜਾ ਹੈ ਉਹਨਾਂ ਦੇ ਜਿਹੜੇ ਧਰਨੇ ਹੈ ਉਹਨਾਂ ਨੂੰ ਮਲੀਆਮੇਟ ਕੀਤਾ ਇਹਨਾਂ ਨੇ ਔਰ ਖੁਦ ਇੱਕ ਡਰਾਮਾ ਇੱਕ ਰਚਿਆ ਵੀ ਪੰਜਾਬ ਦੇ ਪਾਣੀਆਂ ਦਾ ਆਪਣੀ ਲੀਡਰਸ਼ਿਪ ਜਿਹੜੀ ਜਿਹੜੀ ਕੈਬਨਿਟ ਮੰਤਰੀ ਹੈ ਉਹ ਲੈ ਕੇ ਤੇ ਉਹ ਡਰਾਮਾ ਕਰਕੇ ਇੱਕ ਸ਼ੋਸ਼ਾ ਇੱਕ ਉੱਥੇ ਫੈਲਾਇਆ ਕਿ ਪੰਜਾਬ ਦੇ ਪਾਣੀਆਂ ਦਾ ਜਿਹੜਾ ਇਹ ਮੁੱਦਾ ਜਿਹੜਾ ਇਹ ਆਪ ਸਰਕਾਰ ਜਿਹੜਾ ਇਹ ਡਰਾਮਾ ਕਰ ਰਹੀ ਹੈ। ਸੋ ਸਾਰਿਆਂ ਨੇ ਸਰਕਾਰ ਦੇ ਇਸ ਰਵੱਈਏ ਦੀ, ਮੁਲਾਜ਼ਮ ਮਾਰੂ ਤੇ ਪੈਨਸ਼ਨ ਮਾਰੂ ਰਵੱਈਏ ਦੀ ਨਿਖੇਧੀ ਕੀਤੀ ਹੈ।
ਸਰ, ਅੱਜ ਜਿਹੜੇ ਪੈਨਸ਼ਨ ਜੋ ਰਿਆਇਤ ਕਰ ਰਹੇ, ਕੀ ਮੀਟਿੰਗ ਕੀਤੀ ਗਈ, ਨਾਲ ਮੁਸ਼ਕਲਾਂ ਸੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਸਾਡੇ ਜਿਹੜੇ ਪੈਨਸ਼ਨਰ ਐਸੋਸੀਏਸ਼ਨ ਦੇ ਆਪਣੇ ਬਹੁਤ ਸਤਿਕਾਰਯੋਗ ਸਾਡੇ ਜਿਹੜੇ ਮੈਂਬਰ ਆਏ ਨੇ, ਇਹਨਾਂ ਨੇ ਜਿਹੜੀਆਂ ਆਪਣੀਆਂ ਕੋਈ ਡਿਮਾਂਡਸ ਮੈਨੂੰ ਦਿੱਤੀਆਂ ਨੇ, ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਹੱਲ ਕੀਤਾ ਜਾਊਗਾ।
ਸਰ, ਕੀ ਮੁਸ਼ਕਲਾਂ ਸੀ ਥੋੜ੍ਹੀਆਂ ਇਹਨਾਂ ਨੂੰ?
ਮੁਸ਼ਕਲਾਂ ਇਹਨਾਂ ਦੀਆਂ ਜਿਸ ਤਰ੍ਹਾਂ ਕਿਸੇ ਦਾ ਕੋਈ ਮੈਡੀਕਲ ਬਿੱਲ ਦੀ ਪੇਮੈਂਟ ਰੁਕੀ ਸੀਗੀ, ਕੋਈ ਕਿਸੇ ਦਾ ਤੇਈ ਸਾਲਾ ਲੱਗਣਾ, ਜਾਂ ਜਿਸ ਤਰ੍ਹਾਂ ਨਵੇਂ ਜਿਹੜੇ ਪੇ ਹੈਗੇ ਆ ਸਕੇਲ ਮਿਲੇ ਨੇ, ਉਹ ਉਹਨਾਂ ਦਾ ਏਰੀਅਰ ਦੇਣਾ, ਅਤੇ ਇਹ ਕੋਈ ਜਿਸ ਤਰ੍ਹਾਂ ਫੈਮਿਲੀ ਪੈਨਸ਼ਨ ਦੇ ਕੇਸ ਨੇ, ਉਹ ਸਾਰੇ ਇਹਨਾਂ ਨੇ ਜੋ ਉਹਦੇ ਵਿੱਚ ਪਾਏ ਨੇ, ਉਹ ਸਾਰੇ ਜਿਹੜੇ ਪਹਿਲ ਦੇ ਆਧਾਰ 'ਤੇ ਹੱਲ ਕਰਕੇ ਛੇਤੀ ਇਹਨਾਂ ਨੂੰ ਦੱਸ ਦਿੱਤਾ ਜਾਊਗਾ।
ਡੈਥ ਕੇਸ ਵੀ ਕੁਛ? ਠੀਕ।
ਹਾਂਜੀ।